ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਵਾਹਿਗੁਰੂ ਕਿਰਪਾ ਕਰੇ, ਸਾਰੇ ਆਪੋ ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋ। ਤੇ ਅੱਜ ਜੀ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਬਣਾਇਆ।
ਨਾਲ ਦੇਸੀ ਘਿਓ, ਨਾਲ ਮੂਲੀਆਂ।
ਸਾਗ ਨਾਲ ਦੇਸੀ ਘਿਓ, ਨਾਲ ਦੇਸੀ ਘਿਓ, ਨਾਲ ਸਲਾਦ ਤੇ ਮੱਕੀ ਦੀ ਰੋਟੀ ਤੇ ਸਾਗ। ਦੇਖੋ, ਅੱਜ ਪਹਿਲੇ ਦਿਨ ਬਣਾਇਆ ਵਾ, ਮਤਲਬ ਕਿ ਸਿਆਲ ਦੀ ਸ਼ੁਰੂਆਤ ਸ਼ੁਰੂਆਤ ਸਿਆਲ ਦੀ।
ਸਿਆਲ ਦਾ ਸ਼ੁਰੂਆਤ।
ਨਵਾਂ ਕੀਤਾ ਅੱਜ ਸਾਗ ਤੇ ਉਹ ਨਾਲ ਪਕਾਈ ਜਾਂਦੀ ਰੋਟੀਆਂ, ਮੱਕੀ ਦੀ ਰੋਟੀਆਂ ਪਕਾ ਰਹੀ ਹੈ ਤੇ ਬੜਾ ਆਨੰਦ ਆ ਰਿਹਾ, ਬੜਾ ਮਜ਼ਾ ਆ ਰਿਹਾ ਤੇ ਬਹੁਤ ਵਧੀਆ ਤੇ ਨਜ਼ਾਰਾ ਆ ਪੂਰਾ ਬਣਿਆ। ਮਤਲਬ ਕਿ ਸਾਗ ਦੇ ਤੇ ਕਿਆ ਨਜ਼ਾਰੇ ਆ। ਆਪਣੇ ਪੰਜਾਬ ਦਾ ਇਹੋ ਹੀ ਸਵਾਦ ਚੀਜ਼ ਆ, ਸੁਗਾਤ ਜਿਹਨੂੰ ਕਹਿੰਦੇ ਆਪਾਂ। ਬਹੁਤ ਨਜ਼ਾਰੇ ਵਾਲੀ ਚੀਜ਼ ਹੈ। ਨਾਲ ਸਲਾਦ, ਨਜ਼ਾਰਾ ਪੂਰਾ। ਦੋ ਤਿੰਨ ਪ੍ਰਸ਼ਾਦੇ ਮੈਂ ਛਕ ਲਏ ਆ, ਦੋ ਤਿੰਨ ਹੋਰ ਛਕ ਲੈਣੇ।
ਉਹਨਾਂ ਕੀ ਕਰੀ ਜਾਣ ਡਿਆ ਵਾ।
ਨਹੀਂ ਨਹੀਂ, ਜ਼ਿਆਦਾ ਨਹੀਂ ਖਾਂਦਾ ਹੁੰਦਾ ਮੈਂ ਤਾਂ। ਮੈਂ ਵੈਸੇ ਕਹਿ ਰਿਹਾ ਕਿ ਇੰਨਾ ਜੀ ਕਰ ਰਿਹਾ ਕਿ ਮਤਲਬ ਕਿ ਇੰਨਾ ਸਵਾਦ ਲੱਗ ਰਿਹਾ ਕਿ ਜੀ ਕਰਦਾ ਵੀ ਹੋਰ ਖਾਈ ਜਾਈਏ ਰੋਟੀ। ਤੇ ਚਲੋ, ਬਾਕੀ ਵਾਹਿਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਮਹਾਰਾਜ ਤੰਦਰੁਸਤੀ ਦੇ ਕੇ ਤੇ ਸੁਗਾਤਾਂ ਦਿੰਦੇ ਰਹਿਣ ਮਾਲਕ ਤੇ ਸ਼ੁਕਰਾਨਾ ਕਰਦੇ ਰਹੀਏ ਮਾਲਕ ਦਾ। ਓਕੇ। ਬੱਚਿਆਂ ਦੇ
ਦੇਖੋ, ਪਾਪਾ ਹੀ ਗੁੰਦ ਕੇ ਕਰਨ ਲੱਗੇ ਪਹਿਲੀ ਵਾਰੀ।
ਬੱਚਿਆਂ ਦੇ ਰੋਜ਼ ਗੁੰਦ ਕੇ ਕਰਦੇ ਆ ਤੇ ਵਾਧੇ ਆ ਕਿ ਨਹੀਂ, ਹਨਾ?
ਆਹ ਆਹ।
ਆਹ ਆਹ।
ਆਹ।
ਇੱਕ ਉਹ ਬੈਠਾ ਸਾਡਾ ਸ਼ਦਾਈ।
ਅੱਛਾ।
ਤੇ ਇੱਕ
ਹਾਂਜੀ, ਇੱਕ ਇੱਕ ਬਾਹਰ, ਇੱਕ ਬਾਹਰ।
ਇੱਕ ਆ ਵੀਡੀਓ ਬਣਾਉਣ ਦੀ।
ਹਾਂਜੀ, ਕਿੱਦਾਂ ਜੀ ਸਾਰੇ ਠੀਕ ਠਾਕ? ਏਸੀ ਦੇ ਜਾਲੀ ਦੇ ਵਿੱਚ ਘੱਟਾ ਬੜਾ ਜੰਮ ਗਿਆ ਹੈ ਤੇ ਉਹ ਲਾਈ ਹੈ ਹੁਣ ਜਾਲੀ ਵਿੱਚ ਕੱਢੀ ਤੇ ਬਹੁਤ ਭਰੀ ਪਈ ਸੀਗੀ ਜਾਲੀ, ਇਸ ਕਰਕੇ ਇਹ ਜਾਲੀ ਕੱਢ ਕੇ ਧੋਤੀ ਹੈ। ਹੁਣ ਇੱਥੋਂ ਥੱਲੇ ਹੁਣ ਡਿੱਗ ਚੱਲਿਆ ਮੈਂ ਅੱਗੇ। ਇਹਦੇ ਨਾਲ ਲੱਗੀ ਹੈ ਟੇਬਲ ਦੇ ਨਾਲ ਪੌੜੀ ਛੋਟੀ ਉੱਪਰ, ਇਹ ਉੱਪਰ ਦੀ ਜਾਲੀਆਂ ਵੀ ਇਹ ਨਹੀਂ ਖੁੱਲਦਾ, ਜਿਹੜਾ ਸਾਹਮਣਾ ਪਾਸਾ ਖੁੱਲਦਾ ਨਹੀਂ ਇਹਦਾ, ਤੇ ਇਹਦਾ ਉੱਪਰਲਾ, ਇਹ ਉੱਪਰਲੇ ਪਾਸੇ ਜਾਲੀ ਹੈ, ਉਹਦੇ ਫਿਰ ਜਾਲੀ ਸਾਫ਼ ਕੱਢਣੀ ਪੈਂਦੀ ਸਾਰੀ, ਲੰਬੀ ਜਾਲੀ ਹੈ, ਉਹ ਕੱਢ ਕੇ ਫਿਰ ਧੋਣੀ ਪੈਂਦੀ, ਫਿਰ ਸਾਫ਼ ਕਰਨੀ ਪੈਂਦੀ। ਇਸ ਕਰਕੇ ਫਿਰ ਮੈਂ ਥੱਲੇ ਫਰਸ਼ ਆ, ਫਰਸ਼ ਤੇ ਤਿਲਕ ਚੱਲਿਆ ਸੀ, ਡਿੱਗਣ ਲੱਗਾ।
ਮੈਂ ਚਲੋ ਕੋਈ ਆਉਂਦਾ ਹੁਣ, ਉਹਨੂੰ ਆਉਂਦੀ ਆ ਫਿਰ ਦੁੱਧ ਨੂੰ ਬਾਲਾ ਦਵਾਉਣ ਡਈ ਤੇ ਕਵਲ ਨਹਾਉਣ ਡਈ ਆ। ਮੈਂ ਆਉਂਦੀ ਤੇ ਫਿਰ ਫਿਰ ਆਣ ਕੇ ਜਾਲੀ ਲਾਉਣਾ, ਫਿਰ ਆਣ ਕੇ ਜਾਲੀ ਲਾਉਣਾ ਵਾ। ਮੈਂ ਚੱਲ ਜਾਲੀ ਬਾਹਰ ਸੁੱਕਣ ਡਈ ਓਦਾਂ।
ਨਾ ਮੈਂ ਕਿਹਾ ਕਰਦੀ ਗੱਲ ਤੇ ਕਦੀ ਆਪ ਹੀ ਕਰਾਂਗੀ।
ਆਹ ਜਾਲੀ ਆ ਤੇ ਇਹ ਲੱਗਣੀ ਉੱਪਰਲੇ ਪਾਸੇ ਇਹਦੇ ਉੱਪਰ। ਤੇ ਆ ਫੜ ਫੜ ਕੇ ਰੱਖੀ ਕਵਲ, ਮੈਨੂੰ ਬਣਾ ਆ ਪੈਰ ਲਾ ਕੇ ਰੱਖੀਗੇ ਧਿਆਨ ਨਾਲ।
ਇੱਕ ਮਿੰਟ ਹੋਲਡ ਕਰੂੰਗੀ। ਰੋਜੋ ਹੁਣ ਰੁਕ ਜਾ ਸਗੋਂ। ਚਲੋ।
ਇਹ ਥੱਲੇ ਲਾ ਕੇ ਇਧਰੋਂ ਲਾ ਕੇ ਰੱਖ।
ਇਹਦਾ ਨਵਾਂ ਸਿਸਟਮ ਜਿਹਾ ਉਹ ਲਿਆਂਦੇ ਵਾਵਾ ਗਾੜੀ ਦਾ ਤੇ ਉਹ ਨਹੀਂ ਕਰਨਾ ਹਾਂ ਨਹੀਂ ਲਿਆਉਣਾ ਹੁਣ ਦੋਵਾਂ ਕੁ ਸਟੈਪ ਲਾਉਂਦੇ। ਉੱਥੇ ਕੰਧ ਜਿਹੀ ਵੀ ਸਾਫ਼ ਕਰਨ ਵਾਲੀ ਹੋਈ ਕਾਲੀ ਜਿਹੀ ਹੋਈ। ਹੂੰ। ਦੱਸਣ ਦੇ
ਇਹ ਲਾਈ ਵਧੀਆ,
ਹੈ।
ਆ ਲਾਈ ਵਧੀਆ ਇਹ
ਆਹ ਟਰੈਕਟਰ ਪਤਾ ਨਹੀਂ ਕਿੱਦਾਂ ਤੋੜ ਲਿਆ, ਕਿੰਨਾ ਸੋਹਣਾ ਟਰੈਕਟਰ ਹੀ ਭਰਿਆ, ਇੱਥੋਂ ਹੀ ਟੁੱਟ ਗਿਆ, ਸੁੱਟ ਲਿਆਉਣਾ ਇਹਨੇ।
ਕਿੱਥੇ ਤਿੰਨ ਚਾਰ ਵਾਰੀ ਡਿੱਗ ਗਿਆ ਸੀ।
ਘੱਟਾ ਹੀ ਬੜਾ ਜੰਮਿਆ ਸੀ ਤਾਂ ਹੀ ਧੁੱਪੇ ਲਾਈ ਨਹੀਂ ਹੁੰਦੀ। ਚਲ ਕਰਦਾ ਚਲ
ਹਾਂ। ਹਾਂ, ਰੱਖ ਦੋ ਬਾਹਰ ਹੀ ਹੁਣ ਚੁੱਕ ਕੇ। ਹੈਲੋ। ਹਾਂਜੀ, ਜਾਵਾਂ। ਓਏ ਸੀੜੀਆਂ ਜਾਲੀਆਂ ਨਹੀਂ ਵੱਜਣੀਆਂ ਜਿੱਦਣ ਦਿਖਾ ਕੇ ਗਏ, ਬਾਅਦ ਚ ਸਾਫ਼।
ਲਓ ਜੀ, ਹਾਂਜੀ ਗਾਇਜ਼, ਗਾਇਜ਼ ਵੀਰੇ, ਲਓ ਜੀ ਸਾਗ ਨਾਲ ਚੌਲ
ਸਤਿ ਸ੍ਰੀ ਅਕਾਲ। ਇੱਕੇ ਜੋ।
ਤੇ ਫਿੱਕੇ ਚੌਲ ਤੇ ਹੱਥ ਨਾਲ, ਕਿਆ ਨਜ਼ਾਰਾ।
ਚਿੱਟੇ ਚੌਲ ਜਿਨ੍ਹਾਂ ਨੇ ਸਾਨੂੰ ਚਿੱਟੇ ਨਜ਼ਾਰੇ।
ਤੇ ਇਹ ਸਾਰੇ ਜਣੇ ਦੇ ਹੱਥ ਨਾਲ ਹੀ।
ਸਰਦਾਰ ਸਿੰਘ। ਮੈਂ ਖਤਮ ਵੀ ਕਰ।
ਆ ਜਰਵਾਜ ਸਿੰਘ ਤੇ
ਕੋਈ ਇਦਾਂ ਦਾ ਵੀ ਚਾਹੀਦਾ ਵਿੱਚ ਇਕੱਠੀ ਕਰਨ ਵਾਲਾ।
ਹਾਂ ਤੇ ਦੂਜੇ ਪਾਸੇ ਨੂੰ
ਕਰ ਲਾ ਇਕੱਠੀ ਬੁਲੇਟ।
ਤੇ ਦੇਖੋ ਚੌਲ, ਕਿਆ ਮਜ਼ਾ, ਕਿਆ ਨਜ਼ਾਰਾ।
ਖਾ ਲੈ ਇੱਕ ਬੁਰਕੀ
ਗੱਲ ਕੋਈ ਬਸ ਮਜ਼ਾ। ਕਿੰਨੇ ਕਿੰਨੇ ਖਾਦੇ ਚੌਲ, ਕਮੈਂਟ 'ਚ ਦੱਸਿਆ ਕਿੰਨੇ ਕਿੰਨੇ ਚੌਲਾਂ ਦੇ ਨਾਲ, ਸਾਗ ਦੇ ਨਾਲ ਚੌਲ ਖਾਦੇ ਆ ਇਦਾਂ ਹੱਥਾਂ ਦੇ ਨਾਲ। ਮਾਝੇ ਵਾਲੇ ਖਾਂਦੇ ਹੁੰਦੇ ਕਿਸੇ ਤੇ ਇਹ ਮਾਝੇ ਵਾਲਿਆਂ ਦਾ ਕੰਮ ਹੈ।
ਆ ਸਰਦਾਰ ਸਿੰਘ ਨੇ ਤੋਂ ਲੱਗਾ ਦੇ।
ਤੇ ਕਿਆ ਨਜ਼ਾਰਾ ਦੇਖੋ, ਇਦਾਂ ਜਦੋਂ ਬਣਾ ਕੇ ਜਦੋਂ ਖਾਂਦੇ ਨਾ ਆਪਾਂ ਗੋਲ ਬਣਾ ਕੇ ਲੱਡੂ, ਨਾਲ ਨਾਲ ਮੂਲੀਆਂ ਵੀ ਹੋਣ ਸਲਾਦ ਦੇ ਵਿੱਚ, ਤੇ ਸਗੋਂ ਦੁੱਗਣਾ ਨਜ਼ਾਰਾ ਹੁੰਦਾ।
ਜੇ ਮੂਲੀ ਮੂਲੀਆਂ ਨਾਲ ਹੋਣ ਤੇ ਹੋਰ ਵਧੀਆ ਲੱਗਣ। ਪਰ ਹੁਣ ਹੈ ਨਹੀਂ।
ਆ ਇਦਾਂ ਬਣਾ ਕੇ, ਆਹਾ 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 ਨਜ਼ਾਰਾ, ਆਹਾ ਆਹਾ। ਓਏ,
ਕਾਪੀਰਾਈਟ ਆਏਗਾ।
ਉਹ ਹਾਰਰ ਮੂਵੀ ਦੇਖਣ ਲੱਗੇ ਆ ਤੇ ਦੇਖਦੇ ਆ ਕਿੱਦਾਂ ਦੀ ਫਿਲਮ ਹੈ। ਬਹੁਤ ਵਧੀਆ। ਤੇ ਨਿਆਣੇ ਮੂੰਹ ਆ ਜਵਾਨ ਪਹਿਲਾਂ ਹੀ ਕਰ ਦਿੰਦਾ, ਡਰ ਲੱਗਦਾ ਮੈਨੂੰ। ਤੇ ਹੁਣ ਮੈਂ ਵਲੌਗ ਦੀ ਕਰਦਾ ਸਮਾਪਤੀ। ਤੇ ਜੇ ਤੁਹਾਨੂੰ ਵਲੌਗ ਚੰਗਾ ਲੱਗਾ ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਕਿਵੇਂ ਦਾ ਲੱਗਦਾ ਵਲੌਗ। ਤੇ ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਤੰਦਰੁਸਤੀ ਦੇਵੇ, ਆਪੋ ਆਪਣੇ ਘਰਾਂ ਦੇ ਵਿੱਚ ਸੁੱਖਾਂ ਦੇ ਨਾਲ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਰੱਬ ਰਾਖਾ।
Uh huh. Don't you think that I